ਤੁਹਾਨੂੰ ਵੀ ਇਦਾਂ ਲੱਗਦਾ ਆ ਕਿ ਜਦੋਂ ਤੁਸੀਂ ਰੋਟੀ ਖਾ ਲੈਂਦੇ ਹੋ, ਉਸ ਤੋਂ ਬਾਅਦ ਤੁਹਾਡਾ ਪੇਟ ਆ ਜਿਹੜਾ ਉਹ ਭਰਿਆ ਭਰਿਆ ਹੋ ਜਾਂਦਾ ਵਾ, ਮਤਲਬ ਭਾਰਾ ਭਾਰਾ ਫੀਲ ਹੁੰਦਾ ਆ? ਸੋ ਉਹਦਾ ਮੇਨ ਰੀਜ਼ਨ ਕੀ ਹੁੰਦਾ ਕਿ ਸਾਨੂੰ ਉਹ ਜਿਹੜੀ ਰੋਟੀ ਹੁੰਦੀ ਆ, ਉਹ ਛੇਤੀ ਡਾਈਜੈਸਟ ਨਹੀਂ ਹੁੰਦੀ ਹੈਗੀ। ਇਹ ਬਹੁਤ ਸਾਰੇ ਲੋਕਾਂ ਨਾਲ ਸੇਮ ਪ੍ਰੋਬਲਮ ਹੁੰਦੀ ਆ। ਸੋ ਉਹਦੇ ਲਈ ਮੈਂ ਅੱਜ ਬਣਾਉਣਾ ਹੈ ਇੱਕ ਚੂਰਨ। ਸੋ ਉਹ ਚੂਰਨ ਬਣਾਉਣ ਦੇ ਲਈ ਮੈਂ ਲਿਆ ਵਾ ਥੋੜਾ ਜਿਹਾ ਜੀਰਾ, ਸੌਂਫ ਤੇ ਅਜਵੈਣ, ਥੋੜੀ ਜਿਹੀ ਲਈ ਆਪਾਂ ਨੇ ਕਲੌਂਜੀ। ਆਹ ਸਾਰੀਆਂ ਚੀਜ਼ਾਂ ਦਾ weight ਹੈਗਾ ਡੇਢ ਸੌ ਗ੍ਰਾਮ। ਸੋ ਡੇਢ ਸੌ ਗ੍ਰਾਮ ਦੇ ਅਕੋਰਡਿੰਗਲੀ ਜਿਹੜੀ ਆਪਣੀ ਕਲੌਂਜੀ ਆ, ਉਹ ਆਪਾਂ ਲਈ ਆ ਦੋ ਗ੍ਰਾਮ। ਹੁਣ ਆਪਾਂ ਨਾ ਆਹ ਵਾਲੀਆਂ ਸਾਰੀਆਂ ਚੀਜ਼ਾਂ ਨੂੰ ਡਰਾਈ ਰੋਸਟ ਕਰਨਾ ਆ। ਤਾਂ ਆਪਣੇ ਜਿਹੜੀ ਗੈਸ ਦੀ ਫਲੇਮ ਉਹ ਕਰ ਲੈਣੀ ਆ ਆਪਾਂ ਮੀਡੀਅਮ। ਸੋ ਇਹਨੂੰ ਹਿਲਾਉਂਦੇ ਰਹਿਣਾ ਆ। ਹੁਣ ਆਪਾਂ ਨੂੰ ਨਾ ਦੋ ਮਿੰਟ ਹੋ ਗਏ ਇਹਨਾਂ ਨੂੰ ਗੈਸ ਦੇ ਉੱਪਰ ਰੱਖਿਆ ਨੂੰ। ਹੁਣ ਇਹਦੇ ਵਿੱਚੋਂ ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਗਈ ਆ। ਸੋ ਹੁਣ ਆਪਾਂ ਨੇ ਗੈਸ ਕਰ ਦੇਣਾ ਆਪਣਾ ਬੰਦ। ਤੇ ਹੁਣ ਨਾ ਸਾਰਾ ਕੁਝ ਹੋ ਗਿਆ ਠੰਡਾ, ਤੇ ਹੁਣ ਆਪਾਂ ਇਹਨੂੰ ਬਲੈਂਡਰ ਦੇ ਵਿੱਚ ਪਾ ਲਿਆ ਤੇ ਹੁਣ ਆਪਾਂ ਇਹਨੂੰ ਬਲੈਂਡ ਕਰ ਲੈਣਾ ਆ। ਚੂਰਨ ਸਾਡਾ ਜਿਹੜਾ ਸੀ ਉਹ ਬਣ ਕੇ ਰੈਡੀ ਹੋ ਗਿਆ। ਸੋ ਹੁਣ ਇਹਦੇ ਵਿੱਚ